ਤੇਰੇ ਵਾਲਾ ਤੂੰ ਕਿ ਤੇਰੇ ਮੂੰਹ ਵੱਲ ਦੇਖ ਕੇ, ਮੂੰਹ ਵੱਲ ਦੇਖ ਕੇ ਥੱਲੇ ਨੂੰ ਦੇਖਦੀ
Hello everyone, good afternoon. ਕੌਣ ਦੇ ਉਹ ਦੇਖੀ ਜਾਂਦੇ
ਅੱਗ ਨਹੀਂ ਬਾਲੀ।
ਮੈਂ ਕਿਹਾ ਕੁਛ ਹੀ ਰਹਿ ਗਿਆ।
ਆ? ਦੇਖ ਲਓ, ਮੈਂ ਅੱਜ ਮੰਮੀ ਤੋਂ ਦੋ ਗੁੱਤਾਂ ਕਰਾਈਆਂ ਤੇ ਮੇਰੀ ਮੰਮੀ ਨੇ ਚੀਰ ਮੇਰੇ ਟੇਢਾ ਕੱਢ ਦਿੱਤਾ ਸਿੱਧਾ, ਇੱਥੋਂ ਇਦਾਂ ਨਿਕਲਦਾ ਹੁੰਦਾ ਤਾਂ ਅੱਜ ਇੱਥੇ ਕੱਢ ਦਿੱਤਾ ਵਾ।
ਆਹ ਕੂਚੀ ਜੀ ਲਾਓ, ਆਹ ਰੱਖ ਦੇ
ਪੈਰੀ ਵੀ ਗਿਆ ਵਾ ਤੇ ਫੇਰ ਕਸਰ
ਹੋਰ ਕੀ ਖਾਣਾ? ਪੈਰ ਮੇਰੇ ਸਿੱਧਾ ਵਾ। ਤੇ ਗਾਇਸ, ਅੱਜ ਅਸੀਂ ਬਣਾਉਣ ਲੱਗੇ ਆ ਪਿੰਨੀਆਂ।
ਰੋਟੀ ਵੀ ਖਾਣੀ ਤੇ
ਓਏ ਓਏ ਓਏ, ਲੱਡੂ ਨੇ ਰੋਟੀ ਖਾਣੀ ਸੀ।
ਰੁਕ ਜਾਓ। ਦੇਖ, ਓਹੋ ਮਾਤਾ, ਤੂੰ ਇਹਦਾ ਪਤੀਲੇ ਦਾ ਢੱਕਣ ਹੀ ਲਾਤਾ।
ਹਾਂ ਵੀ ਆ ਗਿਆ। ਉਹ ਰੋਟੀ ਲੈ ਕੇ ਚੱਕ ਕੇ ਆਓ।
ਆ ਕੀ ਅੰਮੀ ਪਾਇਆ ਆਟਾ? ਤੇ ਮੇਰੀ ਮੰਮੀ ਬਣਾਉਣ ਲੱਗੀ ਅੱਜ ਪਿੰਨੀਆਂ। ਮੰਮੀ
ਬਾਹਰ ਇੰਗਲੈਂਡ ਆਈ ਹੱਥ ਦਾ, ਬਾਹਰਲੇ ਦੇਸ਼ਾਂ ਨੂੰ ਪਤਾ ਹੋਣਾ ਵੀ ਇਹ ਆਟਾ ਹੀ ਆ।
ਕਹਿੰਦੀ ਕਹਿੰਦੀ ਹੋ ਨਹੀਂ ਨਹੀਂ, ਮੈਂ ਕਿਹਾ ਉਹ ਨਾ ਹੋਵੇ
ਕੀ ਨਾ ਹੋਵੇ।
ਸੂਜੀ ਸਾਜੀ, ਤੂੰ ਮੇਰੀ ਬੇਇੱਜ਼ਤੀ ਕਰੀ ਚੱਲ।
ਹੂੰ,
ਸੂਜੀ ਤੇ ਸਾਜੀ।
ਐਨੀ ਮੇਰਾ ਮਾਡਰਨ ਬਣਿਆ ਕਰ, ਤੈਨੂੰ
ਹੈ
ਆ ਜਾ ਆ।
ਕਾਹੇ ਦਾ ਪਤਾ ਨਹੀਂ ਹੁਣ। ਆ ਵਾ ਸੂਜੀ
ਆ ਛਿੱਟੀ ਜਾਨੀ ਆ।
ਫੇਰ ਕੀ ਆ? ਖਾ ਲਾ। ਮੰਮੀ, ਆ ਕੀ ਆ? ਸੁੰਡ।
ਆ ਸੋਹਣਾ ਹੋਰ ਰਾਛਾ ਆ ਗਿਆ। ਹਾਂ, ਬੱਸ ਕਰ ਮਾਤਾ, ਕੜਾਈ ਤਾਂ ਖੰਡਾ ਲਾਉਣਾ ਵਾ। ਆਟਾ ਭੁੱਜ ਗਿਆ ਵਾ ਤੇ ਇੱਧਰ ਰੂਹੀ ਦੇ ਲੋ ਸਾਡੀ। ਰੂਹੀ ਨਾ ਮਿਲੋ, ਰੂਹੀ ਕਹਿ ਹੈਲੋ।
ਹੁਣ ਕਾਲਾ ਬਾਅਦ ਚ ਆ ਜਾਵੇ ਤਾਂ।
ਰੂਹੀ
ਹਾਂ, ਨਾਲੇ ਕੋਈ ਨੀ ਕਾਲਾ ਆਉਂਦਾ।
ਹਾਈ।
ਸਕੂਲੋਂ ਤਾਂ ਨਹੀਂ ਆਇਆ ਹੋਣਾ।
ਹਾਈ ਬਿੱਟੂ ਬਿੱਟੂ।
ਕੀ ਕਰਦੀ ਉਹ? ਕਹਿੰਦੀ ਹੁਣ ਕੀ ਇੱਧਰ ਕਮਲੀ ਜੀ ਦਾ ਪਿੱਛੇ ਪੈ ਗਈ ਆ ਵੇਰੇ।
ਉਹਦੇ ਵਿੱਚ ਉੱਥੇ ਬੂਰਾ ਜਿਹਾ ਹੋਰ ਪਿਆ ਆ ਤਾਂ ਉਹ ਵੀ ਪਾ ਦੋ ਵਿੱਚ।
ਗਾਂ ਕੱਢਣੀ ਸੀ ਉੱਥੋਂ ਬਾਹਰ, ਪਾਣੀ ਢੋਣਾ ਸੀ।
ਚੱਲਾਂ ਮੈਂ।
ਮੈਂ ਕਿਹਾ ਇਹ ਚਲੀ ਜਾਣ, ਫੇਰ ਜਾਂਦੇ ਕਰਦੇ ਆ।
ਦੰਦੀ ਵੜਦਾ ਤੇਰੇ ਮੈਂ। ਆਹ ਦੇਖ ਲਓ, ਜਿਹੜੇ ਟਾਈਮ ਇਹਨਾਂ ਨੂੰ ਸਕੂਲੇ ਹੋਣਾ ਚਾਹੀਦਾ। ਤੁਹਾਨੂੰ ਅੱਜ ਛੁੱਟੀ ਕਿੰਨੇ ਵਜੇ ਹੁੰਦੀ ਵੰਸ਼?
ਵੀ ਉਹ ਦੱਸਦੀ ਆ।
ਇੱਧਰ ਤੇਲ ਕੱਢਣ ਲੱਗੇ ਹੋਏ। ਓਏ, ਤੁਹਾਨੂੰ ਛੁੱਟੀ ਕਿੰਨੇ ਵਜੇ ਹੁੰਦੀ?
ਤਿੰਨ ਵਜੇ।
ਮੈਨੂੰ ਪਤਾ ਨਹੀਂ, ਤਿੰਨ ਕੁ ਵਜੇ ਹੁੰਦੀ ਹੋਊਗੀ।
ਵਾਹ, ਤੂੰ ਅੱਜ ਕਿੱਥੋਂ ਆਈ ਆ?
ਹੁਣ ਨਹੀਂ ਮੈਨੂੰ ਪਤਾ, ਹੁਣ ਤਾਂ ਮੈਨੂੰ ਸਾਲ ਹੋ ਗਿਆ ਛੱਡੇ ਸਕੂਲ। ਹੁਣ ਦੇਖ ਲਓ, ਤੇਲ ਚੋਰੀ ਕਰਨ ਲੱਗੇ ਹੋਏ।
ਉਹ ਥੱਲੇ ਵਾਲਾ ਜਗਾੜ ਹੀ ਲਾ ਲਾ।
ਥੱਲੇ ਵਾਲਾ ਚ।
ਪੰਗੇ ਲਈ ਜਾਂਦਾ। ਆ ਲਾ ਕੇ ਉੱਥੇ ਰੱਖੀ।
ਲੋ ਜੀ ਗਾਇਜ਼, ਅਲਸੀ ਸਾਡੀ ਭੁੱਜ ਗਈ ਆ, ਚੁੱਲ੍ਹੇ 'ਚ ਅੱਗ ਬਾਲ ਰਹੀ ਆ। ਇੱਧਰ ਗਿਰੀਆਂ ਕੱਢੀਆਂ ਜਾ ਰਹੀਆਂ ਨੇ।
ਬਹੁਤ ਇੰਨਾ ਨਾ।
ਠੈਂਟਣੇ ਪਾਣੀ 'ਚ ਗੁੜ ਕਿ ਗੁੜ 'ਚ ਪਾਣੀ ਆਈਆਂ ਕਿ ਦੁਨੀਆ ਨਿਕਲੀਆਂ ਵਿਚਾਰੀਆਂ, ਕਿੰਨੀਆਂ ਸੋਹਣੀਆਂ ਲੱਗਦੀਆਂ ਵਿੱਚ। ਅੱਗ ਤਾਂ ਤਰੀਣਕ ਵਾ।
ਮੱਠੀ ਮੱਠੀ ਬਾਲੋ ਅੱਗ, ਮੱਠੀ ਮੱਠੀ ਰੱਖੋ।
ਬਲਦੀ।
ਚੱਲ ਠੀਕ।
ਕਿੰਨਾ ਪਾਉਣਾ?
ਹਾਂਜੀ।
ਅੱਧਾ ਕਿਲੋ।
ਹੂੰ, ਅੱਧਾ ਕਿਲੋ ਤੋਂ ਜ਼ਿਆਦਾ ਹੀ ਆ। ਆਟਾ ਥੋੜਾ ਨਾ। ਮੈਂ ਕਿਹਾ ਭੱਠੀ ਚ ਕੀ ਹੋਣਾ ਕਦ ਨੂੰ ਚੱਲ।
ਛੱਡ ਦੇ ਕਹਿੰਦੇ ਘੇ ਕੋਈ ਨਾ। ਛੱਡ ਦੇ ਘੇ।
ਮੰਮੀ ਉਹ ਪਾੜ ਕੇ ਨਹੀਂ ਗਈ ਆਹ ਲਿਫਾਫਾ ਦਾ।
ਹੈਂ?
ਹਨਾ।
ਪਾ ਦੇ ਪਾ ਦੇ ਪਾ ਦੇ ਹੁਣ।
ਪਾ ਦੇ ਪਾ ਦੇ ਵਿੱਚ।
ਪਾ ਦੇ ਮੰਮੀ ਉੱਤੇ ਪਾ। ਵੱਡਾ ਸਾਰਾ ਚਿਮਟਾ ਦਾ ਚਾਹੀਦਾ ਉਹਨਾਂ ਨੇ।
ਚਿਮਟਾ।
ਚਿਮਟਾ ਨਹੀਂ ਹੁੰਦਾ
ਖੁਰਚਣਾ।
ਖਰਚ।
ਖੁਰਚਣਾ ਹੁੰਦਾ, ਖੁਰਚਣਾ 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 ਹੁੰਦਾ।
ਹਨਾ।
ਪਾ ਦੇ ਪਾ ਦੇ ਹੁਣ ਤੇ। ਹੁਣ ਕਿੰਨਾ ਕਰਿਆ ਗਿਆ ਕਰਦੇ ਢੇਰੀ ਸਾਰਾ।
ਏਦਾਂ ਨੀ ਨਾ ਕਰਨਾ, ਉਹਦਾ ਸੁੱਕਾ ਗਿੱਲਾ ਜਿਹਾ ਰਹਿ ਗਿਆ ਸੀ।
ਉਹ ਤੇ ਹਵਾ ਹੋ ਗਿਆ। ਹੁਣ ਵੀ ਸੁੱਕਾ ਹੀ ਗਿੱਲਾ ਹੀ ਆ।
ਅੱਜ ਨਹੀਂ ਰਹਿੰਦਾ। ਅੱਜ ਨਹੀਂ ਰਹਿੰਦਾ ਸੁੱਕਾ ਗਿੱਲਾ।
ਗਾਇਸ, ਅਸੀਂ ਦੂਰੀ ਵਾਰੀ ਪਿੰਨੀਆਂ ਬਣਾਉਣ ਲੱਗੇ ਹਾਂ। ਇੱਕ ਵਾਰੀ ਅਸੀਂ ਬਣਾ ਕੇ ਖਾ ਵੀ ਲਈਆਂ।
ਉਦੋਂ ਮੈਂ ਭੂਆ ਕਹਿੰਦੀ ਤੂੰ।
ਮੈਨੂੰ ਤਾਂ ਵਿੱਚੋਂ ਮਿਲਿਆ ਹੀ ਭੂਰਾ ਝੂਰਾ ਜਿਹਾ ਸੀ ਉਸ ਟਾਈਮ ਤਾਂ, ਕਿਉਂਕਿ ਉਸ ਟਾਈਮ ਤਾਂ ਮੈਂ ਘਰੇ ਹੈ ਹੀ ਨਹੀਂ ਸੀ।
ਆ ਕੋਈ ਬਾਲਟੀ ਚ ਹੀ ਚੱਕ ਰੱਖੇ ਨਾ ਰੱਖ ਲਓ।
ਜਿਵੇਂ ਕਿ ਤੁਹਾਨੂੰ ਪਤਾ ਹੈ, ਮੈਂ ਭੂਆ ਕੋਲ ਰਹਿਣ ਗਈ ਸੀ।
ਚਮਚਾ ਲਿਆ ਕੇ ਦੇਵਾਂ? ਚਮਚੇ ਨਾਲ ਕੱਟ ਸਾਫ਼ ਕਰ ਲਿਓ।
ਵੱਟ ਕੀ ਹੋਣਾ?
ਤੇ ਦਿਲ ਹੁਣ ਪਿੰਨੀਆਂ ਵੱਟ ਹੋ ਰਹੀਆਂ ਨੇ। ਇੱਦਾਂ ਥੋੜੀ, ਇੱਦਾਂ ਇੱਦਾਂ ਕਰ। ਕਿਹੜਾ ਪੇੜੇ ਕਰਨ ਡਈ ਆ।
ਲੈ ਨਿੱਕੇ ਨਿੱਕੀਆਂ ਕੋਮੇ ਵੱਟੀ।
ਕੀ?
ਐਤਕੀ ਉਦਾਂ ਆਟਾ ਜਿੱਦਾਂ ਕਾਲਾ ਜ਼ਿਆਦਾ ਭੁੱਜ ਗਿਆ।
ਨਹੀਂ।
ਵਧੀਆ ਵਾ।
ਕਾਲੇ ਕਾਲੇ
ਕਾਲੀਆਂ ਲੱਗੀਆਂ। ਗੁੜ ਦਾ ਫਰਕ ਆ।
ਉੱਤੇ। ਹੂੰ। ਇਹਨੂੰ ਛੋਟੀਆਂ ਛੋਟੀਆਂ ਕੱਟੇ।
ਏਦਾਂ ਵੱਟ ਫੜ।
ਹਾਂ,
ਇੱਕੋ ਜਿਹੀਆਂ ਰਹਿਣਗੀਆਂ।
ਘੁੱਗੇ।
ਮੇਰੇ ਹੱਥ ਸੜ ਚੁੱਕੇ।
ਇਹਨੂੰ ਪਾ ਲਈਏ।
ਪਾ ਦੇ।
ਖਾਣ ਲੱਗੀ ਦਾ ਕਿਤੇ ਮੂੰਹ ਨਾ ਸੜ ਜਾਵੇ।
ਗਰਮ ਨਾ ਹੋਵੇ, ਗਰਮ ਹੋਣਾ ਗਰਮ।
ਨਹੀਂ ਗਰਮ ਨਹੀਂ।
ਖਾਣ ਲੱਗੀ ਦਾ ਕਿਤੇ ਮੂੰਹ ਨਾ ਸੜ ਜਾਵੇ।
ਕਿਉਂ ਹੁੰਦੇ ਪੈਰ ਸੜਾਉਣੇ?
ਹੂੰ।
ਐਤਕੀ ਵਧੀਆ ਵੱਟ ਹੋਈ ਆ ਨਾ ਤੂੰ। ਆ ਵੱਡੀ ਤੇ ਨਹੀਂ?
ਨਹੀਂ ਨਹੀਂ ਸਹੀ।
ਨਹੀਂ, ਆ ਰੱਖ ਦੋ ਬਸ।
ਕਦੀ ਢੂਈ ਤੇ ਨਾ ਖਾਜ ਕਰਦਾ।
ਉਹ ਪਿੰਨੀ ਲਿਆਓ। ਕਾਸ਼ ਆਉਂਦੀ।
ਲਿਆਓ ਲਿਆਓ, ਖਾਜ ਹੀ ਆਉਂਦੀ।
ਇਹ ਲੋ ਇੱਧਰ।
ਮੁੰਡਾ ਤਾਂ ਉੱਥੇ ਹੀ ਜਾ ਕੇ ਦੂਜੇ ਮੋਗੇ ਜਾ ਕੇ ਕਹਿਣਾ ਪਿਆ ਸੀ, ਕੰਡ ਜੀ ਲੜਦੀ ਕਹਿੰਦਾ ਧੁੱਪ ਨਾਲ, ਕਹਿੰਦਾ ਕੰਡ ਜੀ ਲੜਦੀ। ਉਧਰ ਤਾਂ ਕਹਿੰਦਾ ਕੰਡ ਲੜਦੀ ਸੀ ਧੁੱਪ ਨਾਲ।
ਹੈ ਕੋਵਲ, ਕੋਵਲ ਹੈ।
ਕੀ ਗੱਲ ਆ?
ਉਹ ਰੂਹੀ ਦੇ ਲੋ ਸਾਡੀ ਭੁੱਖੀ ਜੀ। ਰੂਹੀ ਇੱਧਰ ਵੀਡੀਓ ਪਾਉਂਦੀ ਆ।
ਉਹ ਦੇ ਆ ਦੇ ਆ ਬੰਦਾ ਸਾਡਾ ਜਿਹਨੇ ਪਿੰਨੀਆਂ ਬਣਵਾਈਆਂ ਵਾ, ਇਹ ਹੁਣ ਲੱਗਾ ਖਾਣ।
ਆ ਵੇ
ਆ ਦੇ ਆ ਦੇ ਉਹ ਮੰਗਦਾ ਵਾ ਪਿੰਨੀ।
ਓਏ।
ਲੋਕੀ ਪਤਾ ਨਹੀਂ ਅਸੀਂ ਬੜਾ ਸੋਹਣੀ ਕੁੜੀ।
ਸਾਡਾ ਵਲੌਗ ਬਣ ਰਿਹਾ, ਤੂੰ ਵਿੱਚ ਪਿੰਨੀਆਂ ਆਪਦੀਆਂ ਲੈ ਕੇ ਬੈਠ ਗਈ ਆ।
ਇਹ
ਲੋਕਾਂ ਨੇ ਦੁਆਲੇ ਕਰਨਾ ਤੂੰ ਸਾਡੇ।
ਆਹ ਸਾਡੇ ਲੱਡੂ ਦੀਆਂ ਹੈਗੀਆਂ ਪਿੰਨੀਆਂ, ਆਹ ਪਿੰਨੀਆਂ ਦਿਆ ਕਰਨੇ ਇਹਨੂੰ ਸਵੇਰ ਨੂੰ
ਹਾਂ
ਅਸੀਂ ਤਾਂ ਕੱਲਣ ਅੱਛਾ ਇੱਧਰ ਵੀ ਬੁਲਾਓ।
ਐੜੀਆਂ।
ਅੱਛਾ ਇਹ
ਚਲੋ ਬਈ ਹੁਣ ਝਾੜੋ ਇੱਕ ਹੋਰ ਹੋ
ਤਾਂ ਰੱਖ ਮਾੜਾ ਜਿਹਾ ਆਪਦਾ ਦੇ ਲੋ।
ਕਹਿੰਦਾ ਜਦੋਂ ਦੀ ਪੇਪਰ ਤੇ
ਇਹ ਕਰ ਦੇ ਲੈ ਲੈ ਕੋਮਲ, ਤੇਰਾ ਤਾਂ ਚਮਚਾ ਹੀ ਛੋਟਾ ਵਾ।
ਇਹ ਵੀ ਕੜਛੀਆਂ ਪਹੁੰਚਦਾ ਮੈਂ ਨਾਲ ਹੀ ਇੱਕੋ ਹੀ ਬਣੀ ਆ।
ਮੰਗਾ ਕੀ ਕਹਿੰਦਾ ਸੀ? ਮੰਗਾ ਕੀ ਕਹਿੰਦਾ ਸੀ? ਕੌਣ ਤੇਰੀ
ਪੈਸੇ ਫਲਾਨੇ ਦੇਣੇ, ਮੈਂ ਕਿਹਾ ਤੈਨੂੰ ਕੋਈ ਫਿਕਰ? ਭੁੱਖਾ ਛਾਡਾ ਖਾਂਦਾ ਸੀ ਪਿੰਨੀ ਖਾਂਦਾ ਸੀ, ਪਿੰਨੀ ਖਾਂਦਾ।
ਹੱਥ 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 ਘੇ ਵਾਲੇ ਹੋ ਗਏ।
ਆਹ ਕੋਲ ਤੇ ਡੈਡੀ ਉੱਧਰ ਅੰਦਰ ਮੇਜ਼ ਤੇ ਰੱਖ ਦੋ ਮਣੇ ਠੰਡੀਆਂ।
ਇਹ
ਇੱਧਰ ਲਿਆਈ ਮੈਂ
ਕਿਹੜੇ ਮੇਜ਼ ਉਹ ਫੜਾ ਦੇ ਉਹਨੂੰ ਇੱਕ
ਫੋਟੋ ਖਿੱਚਣੀ ਆ ਕਾ।
ਘੁੱਗੇ ਨੂੰ।
ਫੋਟੋ ਖਿੱਚਣੀ
ਹਾਂ,
ਬਸ ਹੋ ਗਈਆਂ, ਖਿੱਚੀ ਗਈ। ਚਲੋ ਦਰਜੀ।
ਜਿੱਥੇ ਰੱਖਣੀ ਰੱਖ ਲਓ, ਮੈਂ ਬਾਅਦ ਚ ਬਾ- ਅੰਦਰ ਜਾ ਕੇ ਖਿੱਚ ਲੂੰਗੀ। ਮੰਮੀ ਮੇਰੀ ਕਹਿੰਦੀ ਅੱਜ ਤਾਰੇ ਨਹੀਂ ਨਿਕਲੇ। ਮੰਮੀ ਨੂੰ ਮੈਂ ਕਿਹਾ ਕੀ ਕਿਹਾ ਸੀ, ਮੈਨੂੰ ਚੇਤਾ ਭੁੱਲ ਗਿਆ। ਲੈ ਇਹ ਆ ਹਾਂ ਹਾਂ, ਇਹ ਤਾਰਿਆਂ ਵੱਲ ਬੰਦਾ ਉਦੋਂ ਹੀ ਝਾਕਦਾ ਜਦੋਂ ਧਰਤੀ ਤੇ ਕੁਝ ਗਵਾਚਾ ਹੋਵੇ।
ਧਰਤੀ ਤੇ ਬੰਦਾ ਉਦੋਂ ਤੇ
ਰੂਹੀ ਰੂਹੀ ਹੁਣ ਖਰੇ ਲੱਸੀ ਭਾਲਦੀ ਆ। ਮੈਨੂੰ ਵੀ ਦੇ ਦੇ ਥੋੜੀ ਜਿਹੀ।
ਅੱਗ ਹੀ ਨਹੀਂ ਬਲਦੀ।
ਸਾਡੀ ਅੱਗ ਹੀ ਨਹੀਂ ਬਲਦੀ।
ਧੂੰਆਂ ਜਿਹਾ ਤਾਂ ਖਾਈ ਜਾਂਦਾ।
ਇੱਧਰ ਤੋਂ ਸੇਕ ਹੁੰਦਾ ਵਾ।
ਲੈ ਲਾ ਕੋਕਰੇ।
ਰੁਕ ਜਾ।
ਜੋੜਨਾ ਜੀ ਲਿਆ ਕੇ ਮੈਂ ਦੇਸੀ ਪਿਆ।
ਲੱਸੀ ਪੀ ਲਓ ਗਾਇਸ ਠੰਡ ਦੇ ਵਿੱਚ।